क्या बदतमीज बंदे हैं ना, ਗੱਡੀਆਂ ਲੈ ਕੇ ਸਾਲੇ आगे हमारी मर्जी।
हॉर्न मार भैया इसको। हैं? हॉर्न वॉर्न मारो यार, क्या पीछे लगा रखा है आपने, तो काफिला बना दिया उनका। हाँ।
ਇਹ ਉਹੀ ਕਾਰ ਹੈ ਜੀ ਜਿਹੜੀ ਉਸ ਦਿਨ ਬੱਸ ਦੇ ਅੱਗੇ ਲੱਗੀ ਸੀ। ਦੋ ਗੱਡੀਆਂ ਸੀਗੀਆਂ, ਦੂਸਰੀ ਗੱਡੀ ਦਾ ਤਾਂ ਨੰਬਰ ਨਹੀਂ ਟਰੇਸ ਹੋਇਆ, ਪਰ ਫਿਰ ਵੀ ਅਸੀਂ ਲੱਗੇ ਹਾਂ ਉਹਦੇ ਪਿੱਛੇ, ਉਹ ਵੀ ਅਸੀਂ ਫੜ ਲੈਣੀ ਹੈ। ਇਹ ਉਹ ਕਾਰ ਹੈ ਜਿਹੜੀ ਬੱਸ ਦੇ ਅੱਗੇ ਲਾਈ ਸੀ ਤੇ ਬੱਸ ਰਸਤਾ ਮੰਗਦੀ ਤੇ ਰਸਤਾ ਨਹੀਂ ਸੀ ਦਿੰਦੇ ਤੇ ਅੱਗੋਂ bhagngra ਪਾਉਂਦੇ ਸੀਗੇ। ਲੱਗਿਆ ਜੀ ਇਹਨਾਂ ਦਾ bhagngra ਪਾਉਣ ਹੁਣ।
ਸਰ, ਇੱਕ video ਵਾਇਰਲ ਹੋ ਰਹੀ ਹੈ ਕਿ ਬੱਸ ਨੂੰ ਸਾਈਡ ਨਹੀਂ ਦਿੱਤੀ ਜਾ ਰਹੀ, ਕੀ ਮਾਮਲਾ ਹੈ ਇਹਦੇ ਤੇ ਕੀ chalan ਕੀਤਾ ਗਿਆ ਇਹਦਾ?
ਇਹ ਇਸ ਤਰ੍ਹਾਂ ਸੀਗਾ ਕਿ ਇੱਕ ਬੱਸ ਸੀਗੀ ਰੋਡਵੇ ਦੀ, ਉਹ ਕਰੀਬ ਰਾਤ ਦਾ 11, 11:30 ਦਾ ਟਾਈਮ ਸੀਗਾ, ਸਵਾਰੀਆਂ ਵਿੱਚ ਬੈਠੀਆਂ ਸੀ ਤੇ ਉਹ ਆ ਰਹੀ ਸੀਗੀ, ਜਿਹਦੇ ਵਿੱਚ ਲੇਡੀ ਸਵਾਰੀਆਂ ਜਿਹੜੀਆਂ ਉਹ ਜ਼ਿਆਦਾ ਸੀਗੀਆਂ ਤੇ ਉਹ ਦੋ ਗੱਡੀਆਂ ਸੀਗੀਆਂ, ਇੱਕ ਸਕਾਰਪੀਓ ਸੀ, ਇੱਕ ਦੂਜੀ ਕਾਰ ਸੀਗੀ ਵਾਈਟ ਕਲਰ ਦੀ। ਇਹਨਾਂ ਨੇ ਸ਼ਰਾਬ ਪੀਤੀ ਸੀ, ਕੋਈ ਮੈਰਿਜ ਅਟੈਂਡ ਕਰਕੇ ਆ ਰਹੇ ਸੀਗੇ। ਇਹਨਾਂ ਦੋਨਾਂ ਨੇ ਗੱਡੀਆਂ ਜਿਹੜੀਆਂ ਸੀਗੀਆਂ, ਜਿਹੜੀ ਬੱਸ ਹੈ ਉਹਦੇ ਅੱਗੇ ਲਾਤੀਆਂ ਤੇ ਹੌਲੀ ਹੌਲੀ ਚਲਾ ਰਹੇ, ਜਿਹੜੇ ਬੱਸ ਜਦ ਕਿ ਆਪਣੀ ਸਪੀਡ 'ਚ ਆ ਰਹੀ ਸੀ। ਬੱਸ ਵਾਲੇ ਨੇ ਬਹੁਤ ਹਾਰਨ ਮਾਰੇ ਇਹਨਾਂ ਨੂੰ, ਆਵਾਜ਼ਾਂ ਵੀ ਮਾਰਨੀਆਂ ਕਿ ਮੈਨੂੰ ਰਾਹ ਦਿਓ ਅੱਗੇ ਜਾਣ ਵਾਸਤੇ, ਵੀ ਲੇਡੀ ਸਵਾਰੀ ਹੈ, ਅਸੀਂ ਟਾਈਮ ਨਾਲ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਣਾ। ਪਰ ਇਹ ਕੀ ਕਰ ਰਹੇ ਸੀ ਕਿ bhagngra ਪਾ ਰਹੇ ਸੀ ਵਿੱਚ ਤੇ ਗੱਡੀਆਂ ਜਿਹੜੀਆਂ ਹੌਲੀ ਹੌਲੀ ਚਲਾ ਰਹੇ ਸੀ। ਜੇ ਕਦੇ ਕੋਈ ਗੱਡੀ ਇੱਕ ਪਿੱਛੇ ਕਰ ਲੈਂਦਾ ਸੀ, ਕਦੇ ਇੱਕ ਅੱਗੇ ਕਰ ਲੈਂਦਾ ਸੀਗਾ, ਕਦੇ ਦੋਨੋਂ ਗੱਡੀਆਂ ਬਰਾਬਰ ਕਰ ਲੈਂਦੇ ਸੀ, ਜਿਹਦੇ ਕਰਕੇ ਜਿਹੜੀਆਂ ਅੰਦਰ ਲੇਡੀਜ਼ ਬੈਠੀਆਂ ਸੀ ਉਹ ਭੈਭੀਤ ਹੋ ਗਈਆਂ ਵੀ ਰਾਤ ਦਾ ਟਾਈਮ ਹੈ, ਸ਼ਾਇਦ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕਰਨ ਡਏ ਆ ਤੇ ਬੱਸ ਨੂੰ ਰੋਕ ਕੇ ਕੋਈ ਸਾਡੇ ਨਾਲ ਸ਼ਰਾਰਤ ਨਾ ਕਰੇ ਜਾਂ ਕੋਈ ਸਾਡੇ ਕੋਲ ਕੀਮਤੀ ਸਮਾਨ ਹੈ ਉਹ ਨਾ ਖੋਹ ਲਵੇ, ਜਿਹਦਾ ਵਿੱਚ ਦਹਿਸ਼ਤ ਦਾ ਜਿਹੜਾ ਸੀ ਮਾਹੌਲ ਬਣ ਗਿਆ। ਉਹਨਾਂ ਨੇ video ਬਣਾਈ, video ਬਣਾ ਕੇ ਉਹਨਾਂ ਨੇ ਮੈਨੂੰ ਸੈਂਡ ਕੀਤੀ। ਫਿਰ ਆਪਾਂ ਜਿਹੜੇ ਸੀਨੀਅਰ ਅਫਸਰਾਂ ਨੇ ਉਹਨਾਂ ਦੇ ਨੋਟਿਸ ਵਿੱਚ ਲਿਆ ਕੇ ਜੋ ਉਹਨਾਂ ਦੇ ਲੀਗਲ ਐਕਸ਼ਨ ਸੀ ਉਹ ਲਿਆ ਇਹਨਾਂ ਤੇ।
ਗੱਡੀਆਂ ਨੂੰ ਕਾਬੂ ਕਰ ਲਿਆ ਗਿਆ?
ਬਿਲਕੁਲ ਜੀ, ਇੱਕ ਗੱਡੀ ਆਪਾਂ ਫੜ ਲਈ ਸੀਗੀ, ਜਿਹੜੀ ਗੱਡੀ ਦਾ ਨੰਬਰ ਸਾਨੂੰ ਟਰੇਸ ਹੋ ਗਿਆ ਸੀ। ਦੂਸਰੀ ਗੱਡੀ ਦਾ ਨੰਬਰ ਨਹੀਂ ਟਰੇਸ ਹੋ ਰਿਹਾ, ਉਹਦੇ ਪਿੱਛੇ ਆਪਾਂ ਲੱਗੇ ਆ। ਉਹਨਾਂ ਨੂੰ ਪੁੱਛਿਆ ਬਹੁਤ ਵਾਰੀ, ਉਹ ਦੱਸ ਨਹੀਂ ਰਹੇ। ਅੱਜ ਫਿਰ ਇੱਕ ਟੀਮ ਆਪਾਂ ਭੇਜੀ ਹੈ ਉਸ ਗੱਡੀ ਨੂੰ ਟਰੇਸ ਕਰਨ ਵਾਸਤੇ। ਜਦੋਂ ਗੱਡੀ ਟਰੇਸ ਹੋ ਜਾਂਦੀ ਹੈ, ਉਹ ਵੀ ਫੜ ਲੈਣੀ ਅਸੀਂ।